ਇੱਕ ਮਾਂ ਨੇ ਆਪਣੇ ਬੱਚੇ ਨੂੰ ਪੈਸੇ ਦਿੱਤੇ ਤੇ ਕਿਹਾ, ਪੁੱਤਰ ਸ਼ਾਪ ਤੇ ਜਾਣਾ ਤੈਂ, ਦੁੱਧ ਲੈ ਕੇ ਆਉਣਾ। ਉੱਥੇ ਦੁੱਧ ਤਿੰਨ ਤਰ੍ਹਾਂ ਦਾ ਹੋਣਾ, ਇੱਕ ਸਕਿਮਡ ਹੋਣਾ, ਦੂਜਾ ਸੈਮੀ ਸਕਿਮਡ ਹੋਣਾ ਤੇ ਤੀਸਰਾ ਜਿਹੜਾ ਹੈ ਉਹ ਹੋਲ ਮਿਲਕ ਹੋਣਾ। ਤੇ ਉਸਦੀ ਮਾਂ ਨੇ ਉਹਨੂੰ ਬੜੇ ਚੰਗੇ ਤਰੀਕੇ ਦੇ ਨਾਲ ਸਮਝਾਇਆ ਕਿ ਪੁੱਤਰ, ਕੁਝ ਕੁ ਸਾਲ ਪਹਿਲਾਂ ਜਿਹੜਾ ਸਕਿਮ ਹੁੰਦਾ ਸੀ ਮਿਲਕ ਨਾ, ਉਹਦੇ ਉੱਤੇ ਜਿਹੜਾ ਕੈਪ ਹੁੰਦਾ ਸੀਗਾ ਉਹ ਲਾਲ ਰੰਗ ਦਾ ਹੁੰਦਾ ਸੀ ਤੇ ਜਿਹੜਾ ਸੈਮੀ ਸਕਿਮ ਹੁੰਦਾ ਸੀ ਉਹਦੇ ਤੇ ਕੈਪ ਜਿਹੜਾ ਸੀ ਉਹ ਗ੍ਰੀਨ ਕਲਰ ਦਾ ਹੁੰਦਾ ਸੀ ਤੇ ਜਿਹੜਾ ਹੋਲ ਮਿਲਕ ਆ ਉਹਦਾ ਨੀਲੇ ਕਲਰ ਦਾ ਕੈਪ ਹੁੰਦਾ ਸੀ। ਪਰ ਅੱਜ ਕੱਲ ਉਹ ਰੰਗ ਬਰੰਗੇ ਕੈਪ ਨਹੀਂ ਲਾਉਂਦੇ, ਉਹਨਾਂ ਨੇ ਕੈਪ ਸਾਰੇ ਚਿੱਟੇ ਲਾ ਦਿੱਤੇ ਆ ਬੋਤਲਾਂ ਤੇ। ਤੇ ਪਰ ਜਿਹੜੇ ਲੇਬਲਸ ਆ ਉਹਨਾਂ ਦੇ ਉੱਤੇ ਲੱਗੇ ਉਹ ਉਹ ਅਜੇ ਵੀ ਤੁਹਾਨੂੰ ਦੱਸਦੇ ਆ ਕਿ ਆ ਹੋਲ ਮਿਲਕ ਆ, ਆ ਸਕਿਮਡ ਆ, ਆ ਸੈਮੀ ਸਕਿਮਡ ਆ। ਪਰ ਤੂੰ ਨੀਲੇ ਲੇਬਲ ਵਾਲਾ ਦੁੱਧ ਲੈ ਕੇ ਆਉਣਾ ਜਿਹਦੇ ਤੇ ਲਿਖਿਆ ਹੋਵੇ ਹੋਲ ਮਿਲਕ। ਉਸ ਦੀ ਮਾਂ ਨੇ ਪੇਪਰ ਤੇ ਲਿਖ ਦਿੱਤਾ whole milk, W H O L E, whole milk, ਕਿ ਇਹਦਾ ਸਪੈਲਿੰਗ ਮੈਚ ਕਰ ਲਈ ਤੇ ਦੁੱਧ ਲੈ ਆ ਮੇਰਾ ਪੁੱਤ ਜਾ ਕੇ। ਤੇ ਭੇਜਣ ਤੋਂ ਪਹਿਲਾਂ ਉਹਨੇ ਨਾਲ ਨਿਸ਼ਾਨੀਆਂ ਵੀ ਦੱਸੀਆਂ ਉਹਨੂੰ ਕਿ ਦੁੱਧ ਤੂੰ ਚਾਰ ਪੁਆਇੰਟ ਦੀ ਬੋਤਲ ਵਾਲਾ ਲੈ ਕੇ ਆਉਣਾ, ਨੀਲੇ ਰੰਗ ਦਾ ਲੇਬਲ ਲੱਗਾ ਹੋਣਾ, ਹੋਲ ਮਿਲਕ ਲੈ ਕੇ ਆਉਣਾ ਤੇ ਦੁੱਧ ਚਿੱਟੇ ਰੰਗ ਦਾ ਹੁੰਦਾ ਆ। ਤੇ ਉਹ ਜਦੋਂ ਸ਼ਾਪ ਦੇ ਵਿੱਚ ਗਿਆ, ਉਹ ਦੁੱਧ ਨੂੰ ਰਿਪੀਟ ਹੀ ਕਰੀ ਜਾਵੇ ਬਸ। ਦੁੱਧ ਚਿੱਟਾ ਹੁੰਦਾ ਹੈ, ਦੁੱਧ ਦਾ ਲੇਬਲ ਬਲੂ ਕਲਰ ਦਾ ਹੁੰਦਾ ਹੈ, ਦੁੱਧ ਹੋਲ ਮਿਲਕ ਮੈਂ ਲੈ ਕੇ ਜਾਣਾ, ਦੁੱਧ ਚਾਰ ਪੁਆਇੰਟ ਦੀ ਬੋਤਲ ਵਾਲਾ ਲੈ ਕੇ ਜਾਣਾ, ਏਦਾਂ ਬਾਰ-ਬਾਰ ਰਿਪੀਟ ਕਰੀ ਜਾਵੇ, ਰਟੀ ਜਾਂਦਾ ਉਸ ਦੁੱਧ ਨੂੰ। ਨਾ ਤਾਂ ਉਹ ਸ਼ਾਪਕੀਪਰ ਨੂੰ ਪੁੱਛਦਾ ਆ, ਭਾਈ ਮੈਂ ਦੁੱਧ ਲੈਣਾ, ਐਦਾਂ ਦਾ ਦੁੱਧ ਲੈਣਾ, ਆਹ ਨਿਸ਼ਾਨੀਆਂ ਆ ਦੁੱਧ ਦੀਆਂ, ਮਿਲ ਸਕਦਾ? ਉਹਨੇ ਪੁੱਛਿਆ ਨਹੀਂ, ਬਸ ਰਟੀ ਜਾਂਦਾ। ਤੇ ਅਖੀਰ ਕੀ ਹੋਇਆ, ਉਹ ਰਟ ਰੁੱਟ ਕੇ ਘਰ ਨੂੰ ਵਾਪਸ ਆ ਗਿਆ। ਤੇ ਮਾਂ ਨੇ ਜਦੋਂ ਦੇਖਿਆ ਕਿ ਮੇਰਾ ਪੁੱਤਰ ਖਾਲੀ ਹੱਥ ਵਾਪਸ ਆ ਗਿਆ ਤਾਂ ਉਹਨੇ ਪੁੱਛਿਆ, ਪੁੱਤਰ ਤੂੰ ਦੁੱਧ ਨਹੀਂ ਲੈ ਕੇ ਆਇਆ? ਉਹ ਕਹਿੰਦਾ, ਮੰਮੀ ਮੈਂ ਬਹੁਤ ਰਟਿਆ ਦੁੱਧ, ਪਰ ਦੁੱਧ ਮਿਲਿਆ ਨਹੀਂ। ਉਹ ਕਹਿੰਦੀ, ਪੁੱਤਰ ਦੁੱਧ ਰਟਣ ਦੇ ਨਾਲ ਨਹੀਂ ਮਿਲਣਾ ਸੀ, ਜੇ ਤੈਨੂੰ ਨਹੀਂ ਪਤਾ ਲੱਗਦਾ ਸੀ, ਜਿਹਦੀ ਸ਼ਾਪ ਆ, ਜਿਹੜੇ ਦੁੱਧ ਵੇਚਦੇ ਆ, ਉਹਨਾਂ ਨੂੰ ਪੁੱਛਣਾ ਸੀ ਤੂੰ ਕਿ ਮੇਰੀ ਮਾਂ ਨੇ ਐਦਾਂ ਦਾ ਦੁੱਧ ਲੈਣ ਦੇ ਲਈ ਮੈਨੂੰ ਭੇਜਿਆ, ਮਿਲ ਸਕਦਾ ਤੁਹਾਡੇ ਕੋਲੋਂ? ਜੇ ਹੈਗਾ ਤਾਂ ਮੈਨੂੰ ਦਿਓ। ਹੁਣ ਦੋਸਤੋ ਗੱਲ ਸਮਝਣ ਵਾਲੀ ਇੱਥੇ ਇਹ ਆ, ਜਦੋਂ ਆਪਾਂ ਪਹਿਲੀ ਪੌੜੀ ਦਾ ਪਾਠ ਕਰਦੇ ਹਾਂ, ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਪਾਂ ਗੁਰ ਪ੍ਰਸਾਦ ਜਪ ਤੋਂ ਪਹਿਲਾਂ ਜੋ ਕੁਝ ਵੀ ਪੜ੍ਹਿਆ ਜਾਂ ਬੋਲਿਆ ਉਹ ਨਿਸ਼ਾਨੀਆਂ ਨੇ ਪਰਮਾਤਮਾ ਦੀਆਂ ਕਿ ਪਰਮਾਤਮਾ ਇੱਕ ਆ, ਇਹਦੀ ਕੋਈ ਸ਼ਕਲ ਨਹੀਂ, ਸੂਰਤ ਨਹੀਂ, ਇਹਦਾ ਆਕਾਰ ਕੋਈ ਨਹੀਂ, ਇਹਨੂੰ ਡਰ ਨਹੀਂ ਲੱਗਦਾ, ਇਹਦਾ ਕੋਈ ਦੁਸ਼ਮਣ ਨਹੀਂ, ਨਾ ਇਹ ਕਿਸੇ ਦਾ ਦੁਸ਼ਮਣ ਆ।
ਸਾਰੀਆਂ ਨਿਸ਼ਾਨੀਆਂ ਪੜ੍ਹੀਆਂ ਆਪਾਂ ਤੇ ਬਾਅਦ ਵਿੱਚ ਮਹਾਰਾਜ ਨੇ ਲਿਖਿਆ, ਉਹ ਕਹਿੰਦੇ ਗੁਰਪ੍ਰਸਾਦ ਜਪ, ਇਹ ਗੁਰੂ ਤੋਂ ਮਿਲਣਾ ਪ੍ਰਸਾਦ ਰੂਪ ਦੇ ਵਿੱਚ, ਉਦਾਂ ਨਹੀਂ ਮਿਲਣਾ। ਬਿਨ ਸਤਿਗੁਰ ਕਿਨੇ ਨਾ ਪਾਇਆ, ਬਿਨ ਸਤਿਗੁਰ ਕਿਨੇ ਨਾ ਪਾਇਓ, ਸਤਿਗੁਰ ਵਿੱਚ ਆਪ ਰਖੀਅਨ ਕਰ ਪ੍ਰਗਟ ਆਪ ਸੁਣਾਇਓ। ਇਹ ਗੁਰੂ ਤੋਂ ਮਿਲਣਾ, ਸਤਿਗੁਰੂ ਤੋਂ ਮਿਲਣਾ, ਪੂਰੇ ਗੁਰੂ ਤੋਂ ਮਿਲਣਾ, ਫੇਰ ਇਹਨੂੰ ਜਪ। ਆਪਾਂ ਕਿਤੇ ਉਸ ਬੱਚੇ ਦੇ ਵਾਂਗੂ ਰੱਟੀ ਤਾਂ ਨਹੀਂ ਜਾਂਦੇ, ਬਸ ਬਾਰ-ਬਾਰ ਬਾਰ-ਬਾਰ ਰਿਪੀਟ ਤਾਂ ਨਹੀਂ ਕਰੀ ਜਾਂਦੇ। ਉਸ ਮਾਂ ਦੀ ਗੱਲ ਨੂੰ ਚੇਤੇ ਰੱਖਿਆ ਉਸ ਬੱਚੇ ਨੇ ਕਿ ਅਗਰ ਤੈਨੂੰ ਦੁੱਧ ਨਾ ਲੱਭੇ, ਨਾ ਪਤਾ ਲੱਗੇ, ਤਾਂ ਦੁੱਧ ਵੇਚਣ ਵਾਲੇ ਤੋਂ ਪੁੱਛ ਲਈਂ ਦੁੱਧ ਕਿੱਥੋਂ ਮਿਲਣਾ, ਕਿੱਥੇ ਰੱਖਿਆ ਹੈ ਤੁਸੀਂ। ਕਿਤੇ ਆਪਾਂ ਉਸ ਚੱਕਰ ਵਿਊ ਦੇ ਵਿੱਚ ਤਾਂ ਨਹੀਂ ਫਸੇ ਹੋਏ ਕਿ ਬਸ ਰਟੀ ਜਾਂਦੇ ਆ, ਰਟੀ ਜਾਂਦੇ ਆ, ਰਟੀ ਜਾਂਦੇ ਆ। ਪਰ ਮਹਾਰਾਜ ਨੇ ਨਾਲ ਸਟੇਟਮੈਂਟ ਵੀ ਦਿੱਤੀ ਆ, ਉਹ ਕਹਿੰਦੇ ਗੁਰਪ੍ਰਸਾਦ ਜਪ, God can be known, God can be realized by blessing of true master. ਫੇਰ ਇਹਨੂੰ ਜਪ, ਉਦਾਂ ਤੂੰ ਰੱਬ ਨੂੰ ਮਿਲ ਨਹੀਂ ਸਕਦਾ। ਕੋਈ ਐਸਾ ਸੱਜਣ ਲੋੜ ਲੈ ਜੋ ਹਰ ਸਿਉ ਦੇਵੇ ਜੋੜ। ਤੈਨੂੰ ਲੱਭਣਾ ਪੈਣਾ ਇਦਾਂ ਦਾ ਕੋਈ ਸੱਜਣ, ਢੂੰਡਣਾ ਪੈਣਾ ਕੋਈ ਜਿਹੜਾ ਹਰ ਮਾਇਨੇ ਪਰਮਾਤਮਾ ਰੱਬ ਦੇ ਨਾਲ ਮਿਲਾ ਦੇ। ਇਹ ਆਪਾਂ ਵਰਕਆਊਟ ਕਰਨਾ, ਕਿਤੇ ਸਾਡੀ ਹਾਲਤ ਉਸ ਬੱਚੇ ਦੇ ਵਾਂਗੂ ਤਾਂ ਨਹੀਂ ਹੈ, ਅਸੀਂ ਰਟਣ ਤਾਂ ਨਹੀਂ ਲਾਇਆ, ਬਸ ਰਟੀ ਜਾਂਦੇ ਆ, ਰਟੀ ਜਾਂਦੇ ਆ, ਰਟੀ ਜਾਂਦੇ ਆ। ਮਹਾਰਾਜ ਦੇ ਸ਼ਲੋਕਾਂ ਨੂੰ ਸਮਝਣਾ ਵੀ ਜ਼ਰੂਰੀ ਆ। ਉਸ ਬੱਚੇ ਨੂੰ ਮਾਂ ਦੇ ਬੋਲਾਂ ਨੂੰ ਸਮਝਣਾ ਵੀ ਜ਼ਰੂਰੀ ਸੀ। ਕੱਲਾ ਰਟਣ ਦੇ ਨਾਲ ਦੁੱਧ ਘਰ ਨਹੀਂ ਆਉਣਾ ਸੀ, ਕੱਲਾ ਰਟਣ ਦੇ ਨਾਲ ਪਰਮਾਤਮਾ ਨਹੀਂ ਮਿਲਣਾ। ਮਹਾਰਾਜ ਨੇ ਕਹਿ ਦਿੱਤਾ ਨਾ ਕਿ ਤੈਨੂੰ ਪਰਮਾਤਮਾ ਚਾਹੀਦਾ, ਇਹ ਤਾਂ ਪਰਮਾਤਮਾ ਦੀਆਂ ਨਿਸ਼ਾਨੀਆਂ ਤੂੰ ਯਾਦ ਕਰ ਰਿਹਾ। ਜਿੱਦਾਂ ਉਹ ਬੱਚਾ ਦੁੱਧ ਦੀਆਂ ਨਿਸ਼ਾਨੀਆਂ ਯਾਦ ਕਰਦਾ ਸੀ, ਇਹਦੀ ਆਪਾਂ ਨਿਸ਼ਾਨੀਆਂ ਯਾਦ ਕਰਦੇ ਹਾਂ। ਪਰਮਾਤਮਾ ਦਾ ਕਿਸੇ ਨਾਲ ਵੈਰ ਨਹੀਂ, ਇਹ ਆਉਂਦਾ ਜਾਂਦਾ ਨਹੀਂ, ਇਹਦੀ ਸ਼ਕਲ ਸੂਰਤ ਕੋਈ ਨਹੀਂ, ਬਿਯੋਂਡ ਦਾ ਲਿਮਟ ਹੈ ਇਹ, ਇਹ ਜੰਮਦਾ ਮਰਦਾ ਨਹੀਂ, ਇਹ ਥਾਪਿਆ ਨਾ ਜਾਏ, ਇਹ ਕੀਤਾ ਨਾ ਹੋਏ, ਇਹ ਆਪੇ ਆਪ ਨਿਰੰਜਨ ਸੋਏ। ਇਹ ਨਿਸ਼ਾਨੀਆਂ ਯਾਦ ਕਰਦੇ ਆਪਾਂ, ਪਰ ਕਹਿੰਦੇ ਮਿਲਣਾ ਕਿੱਥੋਂ ਆ? ਗੁਰਪ੍ਰਸਾਦ ਜਪ, ਗੁਰੂ ਤੋਂ ਮਿਲਣਾ ਹੈ ਪ੍ਰਸਾਦ ਰੂਪ ਦੇ ਵਿੱਚ। ਫੇਰ ਇਹਨੂੰ ਜਪ, ਫੇਰ ਇਹਨੂੰ ਜਾਣ, ਫੇਰ ਇਹਦਾ ਧਿਆਨ ਧਰ, ਉਦਾਂ ਨਹੀਂ ਹੋਣਾ। So God can be seen, God can be known, God can be realized by blessing of true Master. ਰੱਬ ਰਾਖਾ।